ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਅੱਧੇ ਸਿਰ ਦੀ ਦਰਦ ਨੂੰ, ਅੱਧੇ ਸਿਰ ਦੀ ਪੀੜ ਨੂੰ ਖਤਮ ਕਰਨ ਵਾਲਾ ਇੱਕ ਢਾਈਆ ਕਲਾਮ ਲੈ ਕੇ ਹਾਜ਼ਰ ਹੋਇਆ ਹਾਂ ਅਤੇ ਜਿਨ੍ਹਾਂ ਨੂੰ ਮਾਈਗ੍ਰੇਨ ਦੀ ਸਮੱਸਿਆ ਹੈ ਉਹ ਵੀ ਇਸ ਕਲਮੇ ਨੂੰ ਵਰਤ ਸਕਦੇ ਨੇ। ਇਸ ਕਲਮੇ ਨਾਲ ਜ਼ਰੂਰ ਆਰਾਮ ਮਿਲੇਗਾ, ਫਰਕ ਹੋਵੇਗਾ, ਅੱਧੇ ਸਿਰ ਦੀ ਪੀੜ ਖਤਮ ਹੋਵੇਗੀ। ਦੋਸਤੋ, ਜੇਕਰ ਤੁਹਾਡਾ ਅੱਧਾ ਸਿਰ ਬੇਵਜ੍ਹਾ ਹੀ ਦਰਦ ਕਰਦਾ ਰਹਿੰਦਾ ਹੈ, ਤੁਸੀਂ ਦਵਾਈ ਵੀ ਖਾਂਦੇ ਆ ਪਰ ਉਸ ਨਾਲ ਵੀ ਕੋਈ ਫਰਕ ਨਹੀਂ ਪੈਂਦਾ, ਤਾਂ ਤੁਸੀਂ ਇਸ ਕਲਮੇ ਨੂੰ ਇੱਕ ਵਾਰ ਅਜ਼ਮਾ ਕੇ ਦੇਖ ਲਵੋ, ਤੁਹਾਨੂੰ ਜ਼ਰੂਰ ਫਰਕ ਮਹਿਸੂਸ ਹੋਵੇਗਾ। ਇਸ ਢਾਈਏ ਕਲਾਮ ਨੂੰ ਸਿੱਧ ਕਰਨ ਲਈ ਤੁਸੀਂ ਕਿਸੇ ਵੀ ਗ੍ਰਹਿਣ ਵਿੱਚ, ਚੰਦਰ ਗ੍ਰਹਿਣ ਹੋਵੇ ਚਾਹੇ ਸੂਰਜ ਗ੍ਰਹਿਣ ਹੋਵੇ, ਜਿੰਨਾ ਵੀ ਗ੍ਰਹਿਣ ਦਾ ਸਮਾਂ ਹੋਵੇਗਾ ਉਨੇ ਸਮੇਂ ਵਿੱਚ ਤੁਸੀਂ ਇਸ ਮੰਤਰ ਨੂੰ ਸਿੱਧ ਕਰ ਸਕਦੇ ਹੋ, ਜਾਂ ਫਿਰ ਹੋਲੀ ਦੀਵਾਲੀ 'ਤੇ ਤੁਸੀਂ ਇਸ ਮੰਤਰ ਨੂੰ ਸਿੱਧ ਕਰ ਸਕਦੇ ਹੋ। ਨਹੀਂ ਤਾਂ ਫਿਰ ਇਸ ਮੰਤਰ ਨੂੰ ਸਿੱਧ ਕਰਨ ਲਈ ਗਿਆਰਾਂ ਦਿਨ ਲੱਗਣਗੇ, ਗਿਆਰਾਂ ਦਿਨ ਦਾ ਸਮਾਂ ਇਸ ਮੰਤਰ ਨੂੰ ਸਿੱਧ ਕਰਨ ਲਈ ਲੱਗੇਗਾ। ਕਿਸੇ ਵੀ ਸ਼ੁਕਲ ਪਕਸ਼ ਦੇ ਰਵੀਵਾਰ ਤੋਂ ਤੁਸੀਂ, ਯਾਨੀ ਕਿ ਐਤਵਾਰ ਤੋਂ ਤੁਸੀਂ ਸ਼ੁਕਲ ਪਕਸ਼ ਦੇ ਇਸ ਮੰਤਰ ਨੂੰ ਸਿੱਧ ਕਰਨਾ ਸ਼ੁਰੂ ਕਰਨਾ ਹੈ। ਹਰ ਰੋਜ਼ ਗਿਆਰਾਂ ਮਾਲਾ ਦਾ ਜਾਪ ਕਰਨਾ ਹੈ, ਸ਼ਾਮ ਦੇ ਸਮੇਂ ਜਾਪ ਕਰਨਾ ਹੈ ਅਤੇ ਜਾਪ ਕਰਨ ਵੇਲੇ ਤੁਸੀਂ ਆਪਣੇ ਕੋਲ ਫੁੱਲੀਆਂ ਜਾਂ ਫਿਰ ਪਤਾਸਿਆਂ ਦਾ ਪ੍ਰਸ਼ਾਦ ਰੱਖ ਲੈਣਾ ਹੈ ਅਤੇ ਆਪਣੇ ਕੋਲ ਥੋੜ੍ਹਾ ਜਿਹਾ ਸਾਫ਼ ਜਲ ਵੀ ਰੱਖ ਲੈਣਾ ਹੈ। ਧੂਫ ਅਗਰਬੱਤੀ ਜਗਾ ਕੇ ਤੁਸੀਂ ਇਸ ਮੰਤਰ ਦਾ ਜਾਪ ਕਰਨਾ ਹੈ। ਮੰਤਰ ਜਾਪ ਕਰਨ ਵੇਲੇ ਪੰਜ ਅਗਰਬੱਤੀਆਂ ਜਗਾ ਲੈਣੀਆਂ ਆ। ਹੁਣ ਤੁਸੀਂ ਇਹ ਢਾਈਆ ਕਲਾਮ ਸੁਣ ਲਵੋ ਅਤੇ ਇਸ ਢਾਈਏ ਕਲਾਮ ਨੂੰ ਨੋਟ ਕਰ ਲਵੋ। ਅੱਧੇ ਵਣ ਦੀ ਲੱਕੜੀ ਸਾਰਾ ਵਣ ਕਾ ਖਾਏ, ਉੱਠ ਮੁਹੰਮਦਾ ਸੁੱਤਿਆ ਅੱਧੇ ਸਿਰ ਦੀ ਪੀੜ ਜਾਏ। ਦੋਸਤੋ, ਇਹ ਸੀ ਢਾਈਆ ਕਲਾਮ। ਮੈਂ ਇਸ ਮੰਤਰ ਨੂੰ, ਇਸ ਕਲਾਮ ਨੂੰ ਇੱਕ ਵਾਰ ਫਿਰ ਬੋਲ ਦਿੰਦਾ ਹਾਂ। ਅੱਧੇ ਵਣ ਦੀ ਲੱਕੜੀ ਸਾਰਾ ਵਣ ਕਾ ਖਾਏ, ਉੱਠ ਮੁਹੰਮਦਾ ਸੁੱਤਿਆ ਅੱਧੇ ਸਿਰ ਦੀ ਪੀੜ ਜਾਏ। ਇਹ ਹੈ ਮੰਤਰ। ਤੁਹਾਨੂੰ ਵਿਧੀ ਦੱਸ ਚੁੱਕੇ ਹਾਂ ਕਿੱਦਾਂ ਇਸ ਮੰਤਰ ਨੂੰ ਸਿੱਧ ਕਰਨਾ ਹੈ ਅਤੇ ਇਸ ਮੰਤਰ ਨੂੰ ਵਰਤਣਾ ਹੋਵੇ ਤਾਂ ਤੁਸੀਂ ਸੱਤ ਵਾਰ ਇਸ ਮੰਤਰ ਨੂੰ ਪੜ੍ਹ ਕੇ ਹੱਥ ਹੌਲਾ ਕਰ ਸਕਦੇ ਹਾਂ, ਦਮ ਕਰ ਸਕਦੇ ਹਾਂ। ਬਹੁਤ ਹੀ ਸ਼ਕਤੀਸ਼ਾਲੀ ਇਹ ਕਲਾਮ ਹੈ ਅਤੇ ਜ਼ਰੂਰ ਕੰਮ ਕਰਦਾ ਹੈ। ਤੁਸੀਂ ਇਸ ਨੂੰ ਇੱਕ ਵਾਰ ਵਰਤ ਕੇ ਦੇਖ ਲਵੋ, ਤੁਹਾਨੂੰ ਆਪ ਪਤਾ ਲੱਗ ਜਾਵੇਗਾ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਇਸ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ 'ਤੇ ਪ੍ਰੈਸ ਕਰਕੇ ਆਲ 'ਤੇ ਕਲਿੱਕ ਕਰਨਾ ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ ਪਾਠ, ਦੁਆ, ਫਰਿਆਦ, ਅਮਲ, ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।